Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਕੈਨੇਡਾ ਰੈਵਨਿਊ ਏਜੰਸੀ ਯਾਨੀ ਕਿ ਸੀ ਆਰ ਏ ਇਸ ਵੇਲੇ ਆਪਣੇ ਯਤਨ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਨ੍ਹਾਂ ਲੋਕਾਂ ਨੂੰ ਕੋਵਿਡ ਦੇ ਦੌਰਾਨ ਵਾਧੂ ਡਾਲਰ ਦੇ ਦਿੱਤੇ ਗਏ ਸੀ, ਬਿਨਾਂ ਕਾਰਨ ਤੋਂ ਉਹਨਾਂ ਨੇ ਬੈਨੀਫਿਟ ਲੈ ਲਿਆ ਸੀ, ਉਹਨਾਂ ਤੋਂ ਕਿਸੇ ਨਾ ਕਿਸੇ ਤਰ੍ਹਾਂ ਉਹ ਪੈਸੇ ਵਸੂਲੇ ਜਾਣ। ਆ ਥੋੜ੍ਹੇ ਦਿਨ ਰਹਿ ਗਏ, ਜੁਲਾਈ ਤੋਂ ਉਹਨਾਂ ਨੇ ਸ਼ੁਰੂ ਕਰ ਦੇਣਾ। ਏਜੰਸੀ ਕਹਿੰਦੀ ਅਸੀਂ ਇਹ ਅੱਜ ਉਹਨਾਂ ਨੇ ਵੀਰਵਾਰ ਨੂੰ ਜਾਣਕਾਰੀ ਦਿੱਤੀ ਹੈ ਵੀ ਅਸੀਂ ਇਹ ਕਰ ਰਹੇ ਹਾਂ, ਅਸੀਂ ਜਿਹੜੇ ਕਾਨੂੰਨੀ ਜਿਹੜੀਆਂ ਚੇਤਾਵਨੀਆਂ ਆ ਉਹ ਦੇ ਰਹੇ ਹਾਂ ਤਾਂ ਕਿ ਅਸੀਂ ਅੱਗੇ ਇਹਦੀ ਓਵਰ ਪੇਮੈਂਟ ਜਿਹੜੀ ਕਰ ਦਿੱਤੀ ਆ ਉਹਨੂੰ ਰਿਕਵਰ ਕਰਨ ਦੇ ਲਈ ਕਾਰਵਾਈ ਕਰ ਸਕੀਏ। ਜਿੱਦਾਂ ਕੈਨੇਡਾ ਐਮਰਜੈਂਸੀ ਰਿਸਪੌਂਸ ਬੈਨੀਫਿਟ ਸੀਗਾ ਸੀ ਆਰ ਬੀ ਜਾਂ ਕੈਨੇਡਾ ਰਿਕਵਰੀ ਬੈਨੀਫਿਟ ਸੀਗਾ ਸੀ ਆਰ ਬੀ, ਉਹਦੇ ਵਿੱਚ ਕੈਨੇਡਾ ਦੇ ਜਿਹੜੇ ਕੈਨੇਡਾ ਦੇ ਵਿੱਚ ਕੰਮਕਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਬੈਨੀਫਿਟ ਦਿੱਤੇ ਗਏ ਸੀ। ਬਹੁਤੇ ਲੋਕਾਂ ਨੂੰ ਉਹ ਬੈਨੀਫਿਟ ਚਲੇ ਗਏ ਸੀ ਜਿਹੜੇ ਇਹਦੇ ਐਲੀਜੀਬਲ ਨਹੀਂ ਸੀ। ਏਜੰਸੀ ਨੇ ਇਹ ਕਿਹਾ ਆ ਕਿ ਇਹ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੂਗੀ ਜਿਨ੍ਹਾਂ ਨੇ ਇਹਨਾਂ ਦੇ ਕਿਸੇ ਜਿਹੜੀ ਗੱਲ ਨੂੰ ਰਿਸਪੌਂਡ ਨਹੀਂ ਕੀਤਾ, ਜਾਂ ਜਿਹੜੇ ਹੈਗੇ ਆ ਜਿਨ੍ਹਾਂ ਨੇ ਮਤਲਬ ਇਹ ਕਹਿ ਦਿੱਤਾ ਕਿ ਮਤਲਬ ਉਹ ਕੋਆਪਰੇਟ ਨਹੀਂ ਕਰ ਰਹੇ ਇਹਨਾਂ ਦੇ ਨਾਲ। ਇੱਕ ਤਾਂ ਇਹ ਆ ਵੀ ਉਹਨਾਂ ਨਾਲ ਵਾਧੂ ਪੈਸੇ ਨਿਕਲੇ, ਇਹਨਾਂ ਨੇ ਉਹਨਾਂ ਨੂੰ ਚਿੱਠੀ ਪਾਈ, ਲੋਕਾਂ ਨੇ ਜਵਾਬ ਦਿੱਤਾ ਜਾਂ ਵੀ ਸਾਡੇ ਕੋਲੇ ਹੈ ਨਹੀਂ ਪੈਸੇ ਜਾਂ ਅਸੀਂ ਮੋੜ ਦਿਆਂਗੇ ਜਾਂ ਕੁਛ ਵੀ ਆ, ਉਹਨਾਂ ਦੇ ਨਾਲ ਤਾਂ ਵੱਖਰੀ ਗੱਲ ਆ। ਪਰ ਇੱਕ ਵਰਗ ਇਹੋ ਜਿਹਾ ਆ ਜਿਹਨੇ ਜਵਾਬ ਹੀ ਨਹੀਂ ਦਿੱਤਾ ਜਾਂ ਜਿਹੜਾ ਕੋਈ ਉਹਨਾਂ ਦੀ ਗੱਲ ਨੂੰ ਦੱਸ ਹੀ ਨਹੀਂ ਰਿਹਾ ਵੀ ਸਾਡੇ ਕੋਲੇ ਵਾਧੂ ਪੈਸੇ ਹੈਗੇ, ਉਹਨਾਂ ਦੇ ਖਿਲਾਫ ਹੁਣ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਉਹ ਕਹਿੰਦੇ ਸਾਡਾ ਜਿਹੜਾ ਮੁੱਖ ਤੌਰ ਦੇ ਉੱਤੇ ਮਕਸਦ ਆ ਉਹ ਇਹ ਆ ਕਿ ਲੋਕਾਂ ਨੂੰ ਇਨਕਰੇਜ ਕਰਨਾ ਚਾਹੁੰਦੇ ਆ ਅਸੀਂ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਰਲ ਕੇ ਕੰਮ ਕਰ ਸਕੀਏ ਵੀ ਬੈਸਟ ਵੇ ਕੀ ਆ ਇਹ ਜਿਹੜਾ ਕਰਜ਼ਾ ਆ ਜਾਂ ਜਿਹੜਾ ਉਹਨਾਂ ਦੇ ਸਿਰ ਕਰਜ਼ਾ ਪੈ ਗਿਆ ਇਹਨੂੰ ਰਿਜ਼ੋਲਵ ਕਰਨ ਦਾ, ਇਹਨੂੰ ਮੈਨੇਜ ਕਿੱਦਾਂ ਕੀਤਾ ਜਾ ਸਕਦਾ ਆ। ਦੂਜੀ ਜਿਹੜੀ ਏਜੰਸੀ ਇਹ ਕਹਿੰਦੀ ਆ ਕਿ ਇਹ ਇਸ ਗੱਲ ਦੇ ਨਾਲ ਕਮਿਟਡ ਆ ਕਿ ਜਿਹੜੀ ਕੈਨੇਡੀਅਨਸ ਨੇ ਜਿਹੜੇ ਆਪਣਾ ਰੀਪੇ ਨਹੀਂ ਕਰ ਸਕੇ ਇਸ ਡੈਟ ਨੂੰ, ਤੇ ਉਹਨਾਂ ਨੂੰ ਇਨਕਰੇਜ ਕੀਤਾ ਜਾ ਰਿਹਾ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਕੰਟੈਕਟ ਕਰੋ ਸਾਡੇ ਨਾਲ ਤਾਂ ਕਿ ਪਲਾਨ ਨੂੰ ਫਿਗਰ ਆਊਟ ਕੀਤਾ ਜਾ ਸਕੇ। ਉਸ ਵੇਲੇ ਹੋਇਆ ਇਹ ਸੀ, ਲੋਕਾਂ ਨੂੰ ਪੈਸੇ ਧੇਲੇ ਦੀ ਲੋੜ ਸੀ, ਕੰਮ ਧੰਦੇ ਬੰਦ ਹੋ ਗਏ ਸੀ। ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਤੁਹਾਨੂੰ ਪੈਸੇ ਦੇ ਦਾਂਗੇ ਅਤੇ ਕਾਗਜ਼ ਪੱਤਰ ਨਹੀਂ ਸੀ ਉਦੋਂ ਬਹੁਤੇ ਚੈੱਕ ਕੀਤੇ ਵੀ ਕਿਹੜਾ ਐਲੀਜੀਬਲ ਆ ਕਿਹੜਾ ਨਹੀਂ ਐਲੀਜੀਬਲ, ਅਤੇ ਉਹ ਪੈਸੇ ਵੰਡੀ ਗਏ ਸੀ, ਡਾਲਰ ਵੰਡੀ ਗਏ ਸੀ। ਉਹਦੇ ਵਿੱਚ ਮਕਸਦ ਇੱਕੋ ਹੀ ਸੀ ਇਹਨਾਂ ਦਾ ਕਿ ਜਿਹੜਾ ਇਸ ਵੇਲੇ ਕੋਈ ਲੋੜ ਦੇ ਵਿੱਚ ਆ ਰਹਿ ਨਾ ਜਾਵੇ। ਦੂਜਾ ਨਾਲ ਇਹ ਵੀ ਹੋਣਾ ਸੀ, ਔਰ ਦੁਨੀਆ ਦੇ ਹਰ ਦੇਸ਼ ਦੇ ਵਿੱਚ ਹੋਇਆ, ਅਮਰੀਕਾ ਦੇ ਵਿੱਚ ਵੀ ਹੋਇਆ, ਕੈਨੇਡਾ ਦੇ ਵਿੱਚ ਵੀ ਹੋਇਆ, ਕਿ ਜਿਹੜੇ ਲੋਕ ਐਲੀਜੀਬਲ ਨਹੀਂ ਸੀ ਉਹਨਾਂ ਨੂੰ ਜਿਹੜੇ ਇਹ ਪੈਸੇ ਟਰਾਂਸਫਰ ਹੋ ਗਏ। ਪਰ ਸਰਕਾਰ ਉਸ ਵੇਲੇ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਜਿਹੜਾ ਐਲੀਜੀਬਲ ਨਹੀਂ ਆ ਜੇ ਥੋੜ੍ਹੇ ਬਹੁਤੇ ਉਹਨਾਂ ਨੂੰ ਟਰਾਂਸਫਰ ਹੋ ਵੀ ਗਏ ਆ ਤਾਂ ਉਹ ਮਸਲਾ ਨਹੀਂ, ਪਰ ਕੋਈ ਰਹਿ ਨਾ ਜਾਵੇ ਇਸ ਗੱਲ ਤੋਂ ਵੀ ਜਿਹੜਾ ਲੋੜ ਹੋਵੇ ਤੇ ਅਸੀਂ ਉਹਦੇ ਕਾਗਜ਼ ਪੱਤਰ ਚੈੱਕ ਕਰਦੇ ਫਿਰੀਏ ਤੇ ਓਨੇ ਚਿਰ 'ਚ ਸੰਕਟ ਦੇ ਵਿੱਚ ਆ ਜਾਏ। ਸੋ ਸੀ ਆਰ ਏ ਨੇ ਜਦੋਂ ਡਿਸਾਈਡ ਕੀਤਾ ਕਿ ਬਹੁਤ ਸਾਰੇ ਲੋਕ ਜਿਹੜੇ ਨਹੀਂ ਇਹਦੇ ਯੋਗ ਸੀਗੇ, ਉਹਨਾਂ ਨੂੰ ਹੁਣ ਇਹ ਕੋਸ਼ਿਸ਼ ਕਰ ਰਿਹਾ ਕਿ ਲਗਭਗ ਨੌਂ ਪੁਆਇੰਟ ਪੰਜ ਤਿੰਨ ਬਿਲੀਅਨ ਜਿਹੜਾ ਪੇ ਬੈਕ ਕੀਤਾ ਲੋਕਾਂ ਦੇ ਕੋਲੋਂ, ਜਿਹਦੇ ਵਿੱਚ ਪੰਜ ਪੁਆਇੰਟ ਚਾਰ ਇੱਕ ਬਿਲੀਅਨ ਜਿਹੜਾ ਆ ਜਿਹੜਾ ਉਹ ਦੱਸਿਆ ਜਾ ਰਿਹਾ ਸੀ ਈ ਆਰ ਬੀ ਦਾ, ਦੋ ਪੁਆਇੰਟ ਛੇ ਸੱਤ ਬਿਲੀਅਨ ਜਿਹੜਾ ਉਹ ਸੀ ਆਰ ਬੀ ਦਾ ਆ ਤੇ ਇੱਕ ਪੁਆਇੰਟ ਦੋ ਪੰਜ ਬਿਲੀਅਨ ਕੈਨੇਡਾ ਰਿਕਵਰੀ ਜਿਹੜੀ ਕੇਅਰ ਗਿਵਿੰਗ ਬੈਨੀਫਿਟ ਆ ਉਹਦਾ ਆ। ਸੋ ਏਜੰਸੀ ਨੇ ਆਪਣੇ ਯਤਨ ਵੀਹ ਸੌ ਬਾਈ ਮਈ ਦੇ ਵਿੱਚ ਸ਼ੁਰੂ ਕਰ ਦਿੱਤੇ ਸੀ ਇਕੱਠੇ ਕੁੱਠੇ ਕਰਨ ਵਾਲੇ ਕਿ ਰਿਕਵਰ ਕਰ ਲਿਆ ਜਾਵੇ ਉਹਨਾਂ ਲੋਕਾਂ ਤੋਂ ਜਿਹੜੇ ਇਹਦੇ ਵਿੱਚ ਐਲੀਜੀਬਲ ਨਹੀਂ ਆ। ਪਿਛਲੇ ਸਾਲ ਜਿਹੜੀ ਕਲੈਕਸ਼ਨ ਲੈਟਰਸ ਇਹਨਾਂ ਨੇ ਭੇਜੀਆਂ ਸੀ, ਐਫਰਟ ਕੀਤੇ ਸੀ ਕਿ ਲੋਕਾਂ ਨੂੰ ਪਹੁੰਚਣ ਦਾ, ਇਹਨਾਂ ਨੇ ਹੁਣ ਉਹ ਪ੍ਰੋਸੈਸ ਨੂੰ ਜਿਹੜਾ ਸ਼ੁਰੂ ਕੀਤਾ ਸੀ ਤੇ ਹੁਣ ਉਹਦੇ ਵਿੱਚ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰ ਦੇ ਜਿਹੜੇ ਯਤਨ ਨੇ ਇਹਨਾਂ ਫੰਡਸ ਨੂੰ ਰਿਕਵਰ ਕਰਨ ਦੇ, ਉਹਦੇ ਵਿੱਚ ਇੱਕ ਹਜ਼ਾਰ ਜਿਹੜੀਆਂ ਜਿਹੜੇ ਕਹਿ ਲਓ ਕਿ ਕੇਸ ਹੈਗੇ ਫੈਡਰਲ ਕੋਰਟ ਦੇ ਵਿੱਚ, ਜਿਹੜਾ ਨੂੰ ਕਲੇਮੈਂਟ ਨੇ ਤੇ ਜਿਹੜੀ ਕੈਨੇਡਾ ਰੈਵਨਿਊ ਏਜੰਸੀ ਆ ਉਹਨਾਂ ਦੇ ਵਿੱਚ ਇਹ ਹੈਗੇ ਨੇ। ਸੋ ਹੁਣ ਅਗਲੀ ਕਾਰਵਾਈ ਦੇਖੋ, ਜੁਲਾਈ ਦੇ ਵਿੱਚ ਚਿੱਠੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅਗਲੀ ਗੱਲਬਾਤ ਦੋਸਤੋ ਸਟ੍ਰਾਈਕ ਬਾਰੇ ਆ। ਵੈਸਟਜੈਟ ਏਅਰਪਲੇਨ ਦੀ ਸਟ੍ਰਾਈਕ ਹੋ ਰਹੀ ਹੈ ਤੇ ਮਕੈਨਿਕਸ ਜਿਹੜੇ ਨੇ ਉਹ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਹਦੇ ਵਿੱਚ ਸਟ੍ਰਾਈਕ ਕਰਨੀ ਹੈ ਤੇ ਸਟ੍ਰਾਈਕ ਕਰਨ ਦੇ ਨਾਲ ਲਗਭਗ ਢਾਈ ਲੱਖ ਦੇ ਕਰੀਬ ਕਸਟਮਰ ਜਿਹੜੇ ਇਸ ਵੇਲੇ ਕੈਨੇਡਾ ਡੇ ਲੌਂਗ ਵੀਕਐਂਡ ਆ ਰਿਹਾ, ਇਸ ਵੇਲੇ ਟਰੈਵਲ ਕਰ ਰਹੇ, ਉਹਨਾਂ ਦੇ ਉੱਤੇ ਇਹਦਾ ਅਸਰ ਪਊਗਾ। ਕੈਲਗਰੀ ਬੇਸਡ ਕੈਰੀਅਰ ਆ ਇਹ ਏਅਰਲਾਈਨ ਆ, ਪਹਿਲਾਂ ਹੀ ਇਹਨਾਂ ਨੇ ਜਿਹੜੀਆਂ ਕੈਂਸਲ ਕਰਨੀਆਂ ਫਲਾਈਟ ਸ਼ੁਰੂ ਕਰ ਦਿੱਤੀਆਂ। ਲਗਭਗ ਪੱਚੀ ਟ੍ਰਿਪ ਇਹਨਾਂ ਨੇ ਵੀਰਵਾਰ ਨੂੰ ਅੱਜ ਤੇ ਸ਼ੁੱਕਰਵਾਰ ਨੂੰ ਜਿਹੜੇ ਉਹ ਕੈਂਸਲ ਕਰ ਦਿੱਤੇ ਆ ਵੀ ਕਿਉਂਕਿ ਜਿਹੜੀ ਏਅਰਕ੍ਰਾਫਟ ਮਕੈਨਿਕਸ ਫਰਟਰਨਲ ਐਸੋਸੀਏਸ਼ਨ ਆ ਉਹਨਾਂ ਨੇ ਇਹ ਕਾਲ ਦਿੱਤੀ ਆ। ਇਹਨਾਂ ਨੇ ਕਾਲ ਕੀ ਧਮਕੀ ਦਿੱਤੀ ਆ ਕਿ ਇਹ ਜਿਹੜੇ ਆ ਪਿਕਟ ਲਾਈਨ ਦੇ ਉੱਤੇ ਚਲੇ ਜਾਣਗੇ ਸਾਢੇ ਪੰਜ ਵਜੇ ਜਿਹੜਾ ਪੈਸੀਫਿਕ ਟਾਈਮ ਆ, ਸੌਰੀ ਜਿਹੜਾ ਐਮ ਡੀ ਟੀ ਆ ਫਰਾਈਡੇ ਨੂੰ, ਤੇ ਉਸ ਵੇਲੇ ਉੱਥੇ ਚਲੇ ਜਾਣਗੇ ਤੇ ਉਸ ਤੋਂ ਬਾਅਦ ਫਿਰ ਕੰਮਕਾਰ ਇੱਕ ਤਰੀਕੇ ਦੇ ਨਾਲ ਰੁਕ ਜਾਊਗਾ। ਪਹਿਲਾਂ ਵੀ ਅਸਰ ਪੈ ਰਿਹਾ ਇਸ ਗੱਲ ਦਾ। ਤੇਤੀ ਸੌ ਦੇ ਕਰੀਬ ਜਿਹੜੇ ਕਸਟਮਰ ਕਸਟਮਰਸ ਨੇ ਵੈਸਟਜੈਟ ਦੇ, ਉਹਨਾਂ ਨੇ ਪਹਿਲਾਂ ਡਿਸਾਈਡ ਕੀਤਾ ਕਿ ਇਹਨਾਂ ਜਿਹੜਾ ਇਹਨਾਂ ਦੇ ਨਾਲ ਕਰਨਾ ਆਪਣੇ ਇੱਕ ਸੌ ਅਠਾਈ ਜਿਹੜੇ ਪਲੇਨ ਫਲੀਟ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਅਵੋਇਡ ਕੀਤਾ ਜਾ ਸਕੇ, ਪਰ ਹੋ ਇਹ ਰਿਹਾ ਕਿ ਜਿਹੜੀ ਨੈਗੋਸ਼ੀਏਸ਼ਨ ਆ ਇਹਨਾਂ ਦੀ ਯੂਨੀਅਨ ਦੇ ਵਿਚਕਾਰ ਤੇ ਜਿਹੜੇ ਪਹਿਲਾ ਕਲੈਕਟਿਵ ਐਗਰੀਮੈਂਟ ਸੀਗਾ ਉਹ ਜਿਹੜਾ ਇਸ ਵੇਲੇ ਜਿਹੜਾ ਅੱਗੇ ਨੂੰ ਇਹ ਚਲੇ ਗਿਆ ਤੇ ਉਹਦੇ ਉੱਤੇ ਕੋਈ ਵੀ ਫੈਸਲਾ ਨਹੀਂ ਹੋ ਸਕਿਆ। ਜਿਹੜੀ ਮਕੈਨਿਕ ਯੂਨੀਅਨ ਆ ਜਿਹਦੇ ਵਿੱਚ ਲਗਭਗ ਛੇ ਸੌ ਅੱਸੀ ਵਰਕਰ ਆ, ਮੈਜੋਰਿਟੀ ਜਿਹੜੀ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਸ ਨੇ, ਏ ਐਮ ਈਜ਼ ਨੇ, ਉਹਦੇ ਵਿੱਚ ਜਿਹੜੇ ਡੇਲੀ ਇਹਨਾਂ ਜਹਾਜ਼ਾਂ ਨੂੰ ਇੰਸਪੈਕਟ ਕਰਦੇ ਆ, ਉਹਨਾਂ ਨੇ Westjet ਦੇ ਉੱਤੇ ਦੋਸ਼ ਲਾਇਆ ਵੀ ਇਹ ਸਾਡੀ ਗੱਲਬਾਤ ਨਹੀਂ ਸੁਣ ਰਹੇ ਤੇ ਗਲਤ ਜਿਹੜੀਆਂ ਗੱਲਾਂ ਆ ਉਹ ਕਰ ਰਹੇ ਆ। ਬੁੱਧਵਾਰ ਨੂੰ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਏਅਰਲਾਈਨ ਆ, ਉਹਨੇ ਪੁੱਛਿਆ ਸੀ ਸਰਕਾਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਸਟ੍ਰਾਈਕ ਨੋਟਿਸ ਜਿਹੜਾ ਕੁਐਸ਼ ਕੀਤਾ ਜਾਵੇ ਬਿਨਾਂ ਨੈਗੋਸ਼ੀਏਟਰ ਨੂੰ ਨੋਟੀਫਾਈ ਕੀਤਿਆਂ, ਤੇ ਉਹ ਕਹਿੰਦੇ ਜਿਹੜੀ ਅੱਜ ਦੀ ਸਬਮਿਸ਼ਨ ਆ Westjet ਦੇ ਉੱਤੇ, ਉਹਨਾਂ ਨੇ ਜਿਹੜਾ ਇਹ ਸਟ੍ਰਾਈਕ ਦਾ ਹੁਣ ਕਹਿ ਦਿੱਤਾ, ਅਸਰ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੈਣਾ ਆ। ਟਰੈਵਲ ਇਸ ਵੇਲੇ ਲੋਕ ਜ਼ਿਆਦਾ ਕਰਦੇ ਆ ਲੌਂਗ ਵੀਕਐਂਡ ਦੇ ਉੱਤੇ। Westjet ਜਿਹੜਾ ਆ, ਇਹਦਾ ਕਿਸੇ ਨਾ ਕਿਸੇ ਤਰ੍ਹਾਂ ਕੋਸ਼ਿਸ਼ ਕਰ ਰਿਹਾ ਵੀ ਜਿਨ੍ਹਾਂ ਲੋਕਾਂ ਦੇ ਉੱਤੇ ਘੱਟ ਇਹਦਾ ਇੰਪੈਕਟ ਪੈ ਸਕੇ, ਤਾਂ ਕਿ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਸੈਟਲ ਕੀਤਾ ਜਾ ਕੇ ਜਾ ਸਕੇ। ਕੈਨੇਡਾ ਇੰਡਸਟਰੀਅਲ ਰਿਲੇਸ਼ਨਸ ਬੋਰਡ ਨੇ ਵੀ ਇਹ ਗੱਲਬਾਤ ਕਹੀ ਆ ਕਿ ਸਾਨੂੰ ਥੋੜ੍ਹਾ ਜਿਹਾ ਹੋਰ ਸਮਾਂ ਚਾਹੀਦਾ ਆ ਹਰ ਇੱਕ ਪਾਰਟੀ ਦੇ ਨਾਲ ਗੱਲਬਾਤ ਕਰਨ ਦਾ, ਤਾਂ ਕਿ ਕਿਸੇ ਐਗਰੀਮੈਂਟ ਦੇ ਉੱਤੇ ਪਹੁੰਚਿਆ ਜਾ ਸਕੇ। ਸੋ ਢਾਈ ਲੱਖ ਦੇ ਕਰੀਬ ਸਿੱਧਾ ਕਸਟਮਰ ਦੇ ਉੱਤੇ ਅਸਰ ਇਹਦਾ ਪੈ ਰਿਹਾ ਸਟ੍ਰਾਈਕ ਦਾ। ਲੌਂਗ ਵੀਕਐਂਡ ਆ, ਕੈਨੇਡਾ ਡੇ ਦੇ ਉੱਤੇ ਲੋਕਾਂ ਨੇ ਟਰੈਵਲ ਕਰਨਾ ਆ, ਤੇ ਇਹ ਜਿਹੜੇ ਵਰਕਰ ਨੇ ਇਹ ਵੀ ਉਸ ਸਮੇਂ ਦੇ ਵਿੱਚ ਹੀ ਟਾਈਮ ਰੱਖਦੇ ਆ ਤਾਂ ਕਿ ਦਬਾਅ ਜਿਹੜਾ ਵੱਧ ਬਣਾਇਆ ਜਾ ਸਕੇ। ਅਗਲੀ ਗੱਲਬਾਤ ਦੋਸਤੋ, Toronto ਦੇ ਵਿੱਚ ਜਿਹੜੀ ਚੁਹੱਤਰ ਪਰਸੈਂਟ ਚੁਹੱਤਰ ਪਰਸੈਂਟ ਵਾਧਾ ਹੋਇਆ ਜਿਹੜੀਆਂ ਗਨ ਫਾਇਰ ਇੰਸੀਡੈਂਟਸ ਦੇ ਵਿੱਚ, ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ, ਜੇਕਰ ਇਹਦਾ ਮੁਕਾਬਲਾ ਇਸੇ ਸਮੇਂ ਦੇ ਨਾਲ ਪਿਛਲੇ ਸਾਲ ਦੇ ਵਿੱਚ ਕੀਤਾ ਜਾਵੇ। ਪੁਲਿਸ ਨੇ ਇਹ ਕਿਹਾ ਵੀਰਵਾਰ ਨੂੰ ਕਿ ਉਹਨਾਂ ਨੇ ਆਇਡੈਂਟੀਫਾਈ ਕੀਤੇ ਆ ਕਿ ਕੁਝ ਜਿਹੜੇ ਮਤਲਬ ਚਿੰਤਾ ਪੈਦਾ ਕਰਨ ਵਾਲੇ ਰੁਝਾਨ ਨੇ ਜਿਹੜੇ ਵਾਇਲੈਂਸ ਵੱਲ ਨੂੰ ਜਾ ਰਹੇ ਆ। ਉਹ ਕਹਿੰਦੇ ਸਾਨੂੰ ਪਤਾ ਆ ਕਿ ਜਿਹੜੀਆਂ ਸ਼ੂਟਿੰਗਸ ਹੋਈਆਂ ਆ, ਜਿਹੜੇ ਦੁਖਾਂਤ ਵਾਪਰੇ ਆ Toronto ਦੇ ਵਿੱਚ, ਲਗਾਤਾਰ ਇਹਦਾ ਬਹੁਤ ਡੂੰਘਾ ਅਸਰ ਪੈ ਰਿਹਾ ਸਿਟੀ ਦੇ ਉੱਤੇ। ਡਿਪਟੀ ਚੀਫ ਰੌਬ ਜੌਨਸਨ ਨੇ ਉਹਨਾਂ ਨੇ ਇਹ ਕਿਹਾ ਨਿਊਜ਼ ਕਾਨਫਰੰਸ ਦੇ ਵਿੱਚ, ਉਹ ਕਹਿੰਦੇ ਮੈਂ ਅਸ਼ੋਰ ਕਰਨਾ ਚਾਹੁੰਦਾ ਆ ਕਿ ਜਿਹੜੀਆਂ ਸਾਡੀਆਂ ਕਮਿਊਨਿਟੀਜ਼ ਨੇ ਉਹ ਗਨ ਕ੍ਰਾਈਮ ਨੂੰ ਐਡਰੈਸ ਕਰ ਰਹੀਆਂ, ਸਾਡੀ ਟੌਪ ਪ੍ਰਾਇਓਰਟੀ ਆ ਜਿਹੜਾ ਸਾਡੀਆਂ ਸਰਵਿਸ ਦੇ ਲਈ, ਤੇ ਸਾਡਾ ਹਰ ਇੱਕ ਜਿਹੜਾ ਯਤਨ ਹੋ ਰਿਹਾ ਆ ਉਹਨੂੰ ਉਹਦੀ ਜਿਹੜੀ ਸ਼ੂਟਿੰਗ ਆ ਉਹਨੂੰ ਰੋਕਣ ਦੇ ਲਈ, ਤੇ ਜਿਹੜੀ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਹਰ ਇੱਕ ਮਾਮਲੇ ਦੀ ਕਰ ਰਹੇ ਹਾਂ। ਪੁਲਿਸ ਇਹ ਵੀ ਗੱਲ ਵੱਲ ਧਿਆਨ ਦੇ ਰਹੀ ਹੈ ਕਿ ਬਹੁਤੇ ਜਿਹੜੀਆਂ ਘਟਨਾਵਾਂ ਨੇ ਇਹਦੀਆਂ ਬੰਦੂਕਾਂ ਦੇ ਨਾਲ ਹੋ ਰਹੀਆਂ, ਜਿੱਥੇ ਕਿ ਇੰਜਰੀ ਕੋਈ ਨਹੀਂ ਹੋਈ ਪਰ ਘਟਨਾ ਜ਼ਰੂਰ ਵਾਪਰੀ ਆ। ਜਿਹੜੀਆਂ ਬੰਦੂਕ ਦੇ ਨਾਲ ਮੌਤਾਂ ਹੋਈਆਂ ਆ ਇਸ ਸਾਲ ਤੱਕ ਉਹ ਚੌਵੀ ਆ, ਤੇ ਇਹ ਜਿਹੜਾ ਨੰਬਰ ਆ ਇਹ ਉਹੀ ਆ ਜਿਹੜਾ ਸੇਮ ਟਾਈਮ ਦੇ ਵਿੱਚ ਪਿਛਲੇ ਸਾਲ ਵੀ ਹੋਇਆ ਸੀ। Last year ਜਿਹੜੀਆਂ ਨੌ ਸੀਗੀਆਂ ਜਿਹੜੀਆਂ ਇਹਨਾਂ ਨੂੰ ਵੀਹ ਸੌ ਤੇਈ ਦੇ ਵਿੱਚ ਇੱਕ ਜਿਹੜੀ ਇਹ ਸਾਲ ਮੰਨਿਆ ਜਾ ਸਕਦਾ ਹੈ ਕਿ ਜਿਹੜੀਆਂ ਸ਼ੂਟਿੰਗਸ ਹੋਈਆਂ ਸੀ, ਜਿਹਦਾ ਕੰਪੈਰੀਜ਼ਨ ਕਰਦੇ ਹਾਂ ਕਿ ਸਤਾਰਾਂ ਸ਼ੂਟਿੰਗਸ ਜਿਹੜੀਆਂ ਉਹ ਵੀਹ ਸੌ ਇੱਕੀ ਦੇ ਵਿੱਚ ਇਸ ਸਮੇਂ ਤੱਕ ਹੋ ਚੁੱਕੀਆਂ ਸੀ। ਜਦੋਂ ਕੰਪੈਰੀਜ਼ਨ ਕਰਦੇ ਹਾਂ, ਸਤਾਰਾਂ ਸ਼ੂਟਿੰਗ ਜਿਹੜੀਆਂ ਵੀਹ ਸੌ ਇੱਕੀ ਦੇ ਵਿੱਚ ਤੇ ਇੱਕੀ ਜਿਹੜੀਆਂ ਵੀਹ ਸੌ ਵੀਹ ਦੇ ਵਿੱਚ ਹੋ ਚੁੱਕੀਆਂ ਸੀ। ਸੋ ਰਿਸੋਰਸਸ ਇੱਧਰਲੇ ਪਾਸੇ ਡਿਪਲੋਏ ਕੀਤੇ ਜਾ ਰਹੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। Toronto ਪੁਲਿਸ ਜਿਹੜੀ ਆ ਉਹਦੇ ਉੱਤੇ ਕੰਮ ਕਰ ਰਹੀ ਆ ਔਰ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਚਾਰ ਸੌ ਚੁਰਾਨਵੇਂ ਅਰੈਸਟ ਕੀਤੇ ਆ ਫਾਇਰ ਆਰਮ ਆਫੈਂਸ ਜਿਹੜੇ ਨੇ ਉਹਨਾਂ ਦੇ ਵਿੱਚ, ਤੇ ਜਿਹੜੇ ਬਾਈ ਸੌ ਦੇ ਕਰੀਬ ਜਿਹੜੇ ਚਾਰਜਸ ਇਸ ਸਾਲ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਲਾਏ ਆ ਤੇ ਜਿਹੜੇ ਬਹੁਤ ਇਸ ਮਾਮਲੇ ਦੇ ਵਿੱਚ ਮਹੱਤਵਪੂਰਨ ਨੇ, ਤੇ ਹੁਣ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਇਨਸੀਡੈਂਟਸ ਨੇ ਇਸ ਮਾਮਲੇ ਦੇ ਵਿੱਚ, ਜਿਹੜੇ ਆਫੀਸਰ ਨੇ ਉਹ ਰਿਸਪੌਂਡ ਕਰ ਰਹੇ ਆ ਇਹਦੇ ਉੱਤੇ ਕਿ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਣਾ ਚਾਹੀਦਾ। ਬਹੁਤੇ ਜਿਹੜੇ ਹਥਿਆਰ ਨੇ ਉਹ ਅਮਰੀਕਾ ਵਾਲੇ ਪਾਸਿਓਂ ਆ ਰਹੇ ਆ। ਜਿਹੜੇ ਇਹਨਾਂ ਨੇ ਇੱਕ ਤਸਵੀਰ ਵੀ ਦਿਖਾਈ ਆ ਜਿਹੜੀ ਕਈ ਦਰਜਣਾ ਤਿੰਨ ਸੌ ਤਰੇਹਠ ਕ੍ਰਾਈਮ ਗਨਸ ਜਿਹੜੀਆਂ ਸਟਰੀਟ ਦੇ ਉੱਤੋਂ ਲਈਆਂ ਗਈਆਂ Toronto ਪੁਲਿਸ ਦੁਆਰਾ, ਜਿਹੜੀਆਂ ਇਸ ਸਾਲ ਦੇ ਵਿੱਚ ਉਹ ਦਿਖਾਈਆਂ ਗਈਆਂ। ਪਚਾਸੀ ਤੋਂ ਨੱਬੇ ਪਰਸੈਂਟ ਜਿਹੜੇ ਇਹ ਹਥਿਆਰ ਨੇ ਅਮਰੀਕਾ ਵਾਲੇ ਪਾਸਿਓਂ ਆ ਰਹੇ ਦੱਸੇ ਜਾ ਰਹੇ ਆ, ਮੁੱਖ ਤੌਰ ਦੇ ਵਿੱਚ ਅਮਰੀਕਾ ਦੇ ਵਿੱਚ ਓਹਾਇਓ, ਫਲੋਰੀਡਾ, ਟੈਕਸਸ ਤੇ ਮਿਸ਼ੀਗਨ ਤੋਂ। ਇਹ ਵੀ ਉਹਨਾਂ ਨੇ ਦੱਸ ਜਿਹੜਾ ਦੱਸਿਆ ਹੈ ਕਿ ਜਿਹੜੀ ਐਕਟੀਵਿਟੀ ਇਸ ਵੇਲੇ ਕੀਤੀ ਜਾ ਰਹੀ ਹੈ ਇਹਨਾਂ ਨੂੰ ਰੋਕਣ ਦੇ ਲਈ, ਤੇ ਜਿਹੜੀ ਟੋ ਟਰੱਕ ਵਾਇਲੈਂਸ ਆ ਇੱਕ ਇਹ ਵੀ ਬਹੁਤ ਵੱਧ ਰਹੀ ਜਿਹੜੀ ਇਸ ਵੇਲੇ ਸਮੱਸਿਆ ਆ। ਟੋ ਟਰੱਕ ਰਿਲੇਟਡ ਜਿਹੜੀ ਵਾਇਲੈਂਸ ਆ ਤੇ ਜਿਹੜੀਆਂ ਸ਼ੂਟਿੰਗਸ ਆ, ਜਿਹਦੇ ਵਿੱਚ ਕਾਫੀ ਜਿਹੜੇ ਯੰਗ ਲੋਕ ਇਨਵੋਲਵ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਵੱਧ ਰਿਹਾ ਆ। ਗਨ ਵਾਇਲੈਂਸ ਦੇ ਵਿੱਚ ਉਹਦਾ ਸ਼ੇਅਰ ਵੱਧ ਰਿਹਾ। ਜਿਹੜਾ ਉਹ ਕਹਿੰਦੇ ਜਿਹੜੀ ਇੰਟੈਲੀਜੈਂਸ ਆ ਅਸੀਂ ਇਕੱਠੀ ਕਰ ਰਹੇ ਹਾਂ ਇਹ ਸਾਰੇ ਕੁਛ ਦੇ ਵਿੱਚ, ਉਹ ਤੋਂ ਪਤਾ ਲੱਗਿਆ ਕੁਛ ਜਿਹੜੇ ਬੜੇ ਮਤਲਬ ਰੁਝਾਨ ਖਤਰਨਾਕ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਸਾਹਮਣੇ ਆ ਰਹੇ ਆ। ਇਹ ਵੀ ਦੱਸਿਆ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਚੌਵੀ ਟੋ ਟਰੱਕ ਰਿਲੇਟਡ ਸ਼ੂਟਿੰਗਸ ਹੋਈਆਂ ਜਾਂ ਜਿਹੜੇ ਡਿਸਚਾਰਜ ਹੋਏ ਆ, ਉਹਦੇ ਚ ਬਾਰਾਂ ਪਰਸੈਂਟ ਜਿਹੜੇ ਗਨ ਇੰਸੀਡੈਂਟ ਆ ਸਿਟੀ ਵਾਈਡ ਇਸ ਸਾਲ ਹੋ ਚੁੱਕੇ ਆ। ਸੋ ਪਿਛਲੇ ਛੇ ਮਹੀਨਿਆਂ ਦੇ ਵਿੱਚ Toronto ਤੇ ਗ੍ਰੇਟਰ Toronto ਏਰੀਆ ਦੇ ਵਿੱਚ ਜਿਹੜੀ ਕ੍ਰਿਮੀਨਲ ਐਕਟੀਵਿਟੀ ਆ ਉਹ ਵਧੀ ਆ ਤੇ ਉਹਦੇ ਵਿੱਚ ਕੁਛ ਨਾ ਕੁਛ ਕਾਰਵਾਈ ਕਰਨ ਦੀ ਲੋੜ ਆ। ਇਸ ਤਰ੍ਹਾਂ ਦੀ ਵਾਇਲੈਂਸ ਦੇ ਵਿੱਚ ਵਾਧਾ ਇੱਕ ਸੱਚਮੁੱਚ ਜਿਹੜੀ ਚਿੰਤਾ ਵਾਲੀ ਗੱਲ ਹੈ ਇਸ ਵੇਲੇ ਨਜ਼ਰ ਆ ਰਹੀ ਹੈ ਤੇ ਇਹਦੇ ਉੱਤੇ ਹੋਰ ਕਾਰਵਾਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗੀ।
ਟਰਾਂਸਲਿੰਕ ਵੈਨਕੂਵਰ ਦੇ ਵਿੱਚ ਅਗਲੀ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਹੈ, ਉਹ ਟਰਾਂਸਲਿੰਕ ਬਾਰੇ ਆ। ਵੈਨਕੂਵਰ ਦੇ ਵਿੱਚ ਉਹ ਕਹਿ ਰਹੇ ਆ ਕਿ ਕਿ ਆਪਣੀ ਇੱਕ ਸਟ੍ਰੈਟਜੀ ਦੇ ਹਿੱਸੇ ਵਜੋਂ ਇਹ ਅਸਲ ਦੇ ਵਿੱਚ ਜਿਹੜਾ ਫੰਡਿੰਗ ਦਾ ਗੈਪ ਆ, ਉਹਨੂੰ ਘਟਾਉਣਾ ਚਾਹੁੰਦੇ ਆ ਤੇ ਆਪਣਾ ਜਿਹੜਾ ਰੈਵਨਿਊ, ਜਿਹੜੀ ਆਮਦਨ ਆ, ਉਹਨੂੰ ਇਹ ਵਧਾਉਣਾ ਚਾਹੁੰਦੇ ਆ। ਆਮਦਨ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਲੋਕ ਮੈਟਰੋ ਵੈਨਕੂਵਰ ਦੇ ਟਰਾਂਜ਼ਿਟ ਸਿਸਟਮ ਦੇ ਵਿੱਚ ਇੱਥੇ ਬੱਸਾਂ ਟ੍ਰੇਨਾਂ ਦੇ ਵਿੱਚ ਚੜ੍ਹਦੇ ਆ ਤੇ ਕਿਰਾਇਆ ਨਹੀਂ ਦਿੰਦੇ, ਉਹਦੇ ਲਈ ਇਹ ਕੋਈ ਨਾ ਕੋਈ ਕਾਰਵਾਈ ਕਰਨ ਜਾ ਰਹੇ ਆ। ਅੱਜ ਵੀਰਵਾਰ ਨੂੰ ਕਾਰਵਾਈ ਕੀ ਕਰਨ ਜਾ ਰਹੇ? ਸਖਤੀ ਕਰਨ ਜਾ ਰਹੇ ਆ। ਅੱਜ ਵੀਰਵਾਰ ਨੂੰ ਜਿਹੜੇ ਟਰਾਂਜ਼ਿਟ ਪ੍ਰੋਵਾਈਡਰ ਨੇ, ਉਹਨਾਂ ਨੇ ਇੱਕ ਜਿਹੜੀ ਕੁਛ ਉਹ ਕਹਿੰਦੇ ਅਸੀਂ ਜਿਹੜੇ ਐਫੀਸ਼ੀਐਂਸੀ ਮੈਜਰਸ ਨੇ, ਜਿਹਦੇ ਵਿੱਚ ਕਾਰਪੋਰੇਟ ਕਾਸਟ ਕਟਿੰਗ ਇਹ ਕਹਿ ਰਹੇ ਆ ਕਿ ਘੱਟੋ ਘੱਟ ਅਸੀਂ ਜਿਹੜਾ ਉਹਨੂੰ ਉਹਦੇ ਨਾਲ ਪੈਸਾ ਬਚਾਉਣ ਦਾ ਯਤਨ ਕੀਤਾ ਜਾ ਰਿਹਾ। ਟਰਾਂਸਲਿੰਕ ਦਾ ਜਿਹੜਾ ਕਾਸਟ ਕਟਿੰਗ ਮੈਜਰਸ ਆ, ਜਿਹਦੇ ਵਿੱਚ ਕਾਰਪੋਰੇਟ ਕਾਸਟ ਰਿਡਕਸ਼ਨ ਤੇ ਸਟਾਫ ਰਿਡਿਊਸ ਕਰਨਾ ਇਹ ਵੀ ਸ਼ਾਮਲ ਆ। ਮਤਲਬ ਚਾਹੇ ਸਟਾਫ ਘਟਾਉਣ, ਚਾਹੇ ਕੁਛ ਕਰਨ, ਇਹਨਾਂ ਨੇ ਖਰਚਾ ਘਟਾਉਣਾ ਆ। ਇਹਦੇ ਵਿੱਚ ਜਿਹੜੇ ਕੋਈ ਕੱਟ ਟਰਾਂਜ਼ਿਟ ਸਰਵਿਸ ਦੇ ਵਿੱਚ ਨਹੀਂ ਆ ਕਸਟਮਰਸ ਦੇ ਲਈ, ਤੇ ਬਜਾਏ ਇਸ ਗੱਲ ਦੇ ਜਿਹੜੀ ਕੁਛ ਚੀਜ਼ਾਂ ਆ ਉਹ ਵਧਾਈਆਂ ਜਾ ਰਹੀਆਂ। ਜਿਹੜਾ ਇਹਨਾਂ ਦੀ ਸਕੀਮ ਇਸ ਵੇਲੇ ਇਹ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਸਰੋਤਾਂ ਦੀ ਪਛਾਣ ਕੀਤੀ ਜਾਵੇ ਜਿਨ੍ਹਾਂ ਸਰੋਤਾਂ ਤੋਂ ਪੈਸਾ ਇਕੱਠਾ ਕੀਤਾ ਜਾ ਸਕਦਾ, ਤੇ ਇਹਨੂੰ ਇਹਦੇ ਵਿੱਚ ਇਹ ਅੱਗੇ ਯਤਨ ਕਰ ਰਹੇ ਆ। ਇਹਨਾਂ ਨੇ ਜਿਹੜਾ ਪੈਂਤੀ ਜਿਹੜੇ ਅਨਫਿਲਡ ਕਾਰਪੋਰੇਟ ਰੋਲਸ ਨੇ ਤੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਦੂਜੀਆਂ ਪੋਜੀਸ਼ਨਸ ਨੇ, ਉਹਨਾਂ ਵੱਲ ਨੂੰ ਵੀ ਦੇਖ ਰਹੇ ਆ। ਦੂਜਾ ਇਹ ਆ ਕਿ ਜਿਹੜੀ ਫੇਅਰ ਐਂਡ ਵੇਜ ਐਨਫੋਰਸਮੈਂਟ ਆ, ਉਹਨੂੰ ਵਧਾ ਰਿਹਾ ਟਰਾਂਜ਼ਿਟ ਨੈਟਵਰਕ ਦੇ ਵਿੱਚ। ਜਿਹੜੇ ਥਰਡ ਪਾਰਟੀ ਕੰਟਰੈਕਟਰਸ ਨੇ, ਉਹਨਾਂ ਨੂੰ ਘਟਾ ਰਹੇ ਆ। ਜਿਹੜੀ ਰਿਸਰਚ ਗ੍ਰਾਂਟਸ ਨੇ ਤੇ ਪ੍ਰੋਜੈਕਟਸ ਨੇ, ਉਹਨਾਂ ਨੂੰ ਘਟਾ ਰਹੇ ਆ। ਜਿਹੜੀ ਲੀਡਰਸ਼ਿਪ ਟ੍ਰੇਨਿੰਗ ਕੋਰਸਸ ਨੇ, ਉਹਨਾਂ ਨੂੰ ਘਟਾ ਰਹੇ ਆ। ਉਹ ਕਹਿੰਦੇ ਬਹੁਤ ਨੇੜਿਓਂ ਕੰਮ ਕੀਤਾ ਮੇਅਰ ਕੌਂਸਲ ਦੇ ਨਾਲ ਤੇ ਟਰਾਂਸਲਿੰਕ ਬੋਰਡ ਦੇ ਨਾਲ, ਤਾਂ ਕਿ ਜਿਹੜਾ ਇਹ ਸਟੈਪ ਆ ਇਹ ਲਿਆ ਜਾ ਸਕੇ। ਜਿਹੜੇ ਫਾਈਨੈਂਸ਼ੀਅਲ ਚੈਲੰਜਸ ਇਹਨਾਂ ਨੂੰ ਆ ਰਹੇ ਆ ਟਰਾਂਸਲਿੰਕ ਨੂੰ, ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੁਨਾਫਾ ਕਮਾਇਆ ਜਾ ਸਕੇ, ਤੇ ਉਹਦੇ ਵਿੱਚ ਯਤਨ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਕੁਝ ਕਰਕੇ ਤੇ ਜਿਹੜਾ ਆ ਰੈਵਨਿਊ ਵਧਾਇਆ ਜਾ ਸਕੇ। ਸੋ ਫੇਅਰ ਐਂਡ ਵੇਜ ਜਿਹੜੀ ਇਵੇਜਨ ਆ, ਇਹ ਬਹੁਤ ਇੱਕ ਵੱਡੀ ਪ੍ਰੋਬਲਮ ਆ ਵੈਨਕੂਵਰ ਦੇ ਵਿੱਚ। ਕੁਛ ਲੋਕ ਆਮ ਤੌਰ ਦੇ ਉੱਤੇ ਟਰਾਂਜ਼ਿਟ ਦਾ ਕਿਰਾਇਆ ਦਿੰਦੇ ਨਹੀਂ, ਤੇ ਜਿਹੜੀਆਂ ਬੱਸਸ ਦੇ ਵਿੱਚ ਤੇ ਸਕਾਈ ਟ੍ਰੇਨਸ ਦੇ ਵਿੱਚ ਫੇਰ ਵੀ ਚੜ੍ਹ ਜਾਂਦੇ ਆ ਤੇ ਟਿਕਟ ਤੋਂ ਬਿਨਾਂ ਹੀ ਚਲੇ ਜਾਂਦੇ ਆ। ਇਹਦਾ ਅਸਰ ਬਹੁਤ ਵੱਡਾ ਪੈਂਦਾ, ਜਿਹੜਾ ਟਰਾਂਜ਼ਿਟ ਸਿਸਟਮ ਆ ਉਹਦੀ ਸਾਰੀ ਸਰਵਿਸ ਦੇ ਉੱਤੇ ਇਹਦਾ ਅਸਰ ਪੈਂਦਾ। ਜਿਹੜਾ ਰੈਵਨਿਊ ਪ੍ਰੋਟੈਕਸ਼ਨਸ ਆ, ਟਰਾਂਸਲਿੰਕ ਕੀ ਕਰਦੀ ਆ, ਫੇਰ ਜਿਹੜੀਆਂ ਆਪਣੇ ਫੇਅਰ ਗੇਟਸ ਨੇ ਜਾਂ ਕਈ ਪੇਮੈਂਟ ਦੀਆਂ ਆਪਸ਼ਨਸ ਹੁੰਦੀਆਂ ਆ ਕਿ ਜਿਹੜੀ ਇਹ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਇਆ ਜਾ ਸਕੇ। ਜਿਹੜਾ ਨਵਾਂ ਮਾਡਲ ਆ, ਜਿੱਦਾਂ ਤੁਸੀਂ ਸਿਰਫ ਆਪਣਾ ਡੈਬਿਟ ਕਾਰਡ ਜਿਹੜਾ ਟੈਪ ਕਰ ਦਿੰਦੇ ਆ, ਉਹ ਪੇਮੈਂਟ ਫੇਅਰ ਜਿਹੜੇ ਇੰਟਰੋਡਿਊਸ ਕੀਤੇ ਗਏ ਆ। ਟਰਾਂਸਲਿੰਕ ਨੇ ਹਜੇ ਤੱਕ ਇਹ ਨਹੀਂ ਜਿਹੜਾ ਸ਼ੇਅਰ ਕੀਤਾ ਵੀ ਕਿੰਨਾ ਕੁ ਇਹਨਾਂ ਨੂੰ ਇਹਦੇ ਨਾਲ ਘਾਟਾ ਪੈਂਦਾ, ਪਰ ਘਾਟਾ ਪੈਂਦਾ ਤੇ ਹੁਣ ਇਹ ਘਾਟੇ ਨੂੰ ਇਹ ਘੱਟ ਕਰਨ ਦਾ ਯਤਨ ਟਰਾਂਸਲਿੰਕ ਕਰ ਰਹੀ ਹੈ। ਸਖਤੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਬਿਨਾਂ ਟਿਕਟ ਲਏ ਬੱਸ ਜਾਂ ਟ੍ਰੇਨ ਦੇ ਵਿੱਚ ਚੜ੍ਹਦੇ ਆ, ਉਹਨਾਂ ਦੇ ਉੱਤੇ ਕੀਤੀ ਜਾਊਗੀ। ਅਗਲੀ ਗੱਲਬਾਤ ਦੋਸਤੋ, ਹਾਈ ਰੈਂਟ ਕਾਸਟ ਆ। ਕੈਨੇਡਾ ਦੇ ਵਿੱਚ ਇਸ ਵੇਲੇ ਰੈਂਟ ਬਹੁਤ ਜ਼ਿਆਦਾ ਹੋ ਚੁੱਕਾ। ਬਹੁਤ ਸਾਰੇ ਕੈਨੇਡੀਅਨ ਸਟਰਗਲ ਕਰ ਰਹੇ ਆ ਇਹਨਾਂ ਕਿਰਾਇਆਂ ਨੂੰ ਦੇਣ ਦੇ ਵਿੱਚ, ਤੇ ਜਿਹਦੇ ਨਾਲ ਔਖਾ ਸਮਾਂ ਇਸ ਵੇਲੇ ਕੈਨੇਡਾ ਦੇ ਵਿੱਚ ਦੱਸਿਆ ਜਾ ਸਕਦਾ। ਜਿਹੜੇ ਲੋਕ ਨੇ, ਹੁਣ ਤੁਸੀਂ ਬੇਸਮੈਂਟ ਪਤਾ ਕਰਕੇ ਦੇਖੋ, ਰਹਿਣ ਦੇ ਲਈ ਅਪਾਰਟਮੈਂਟ ਪਤਾ ਕਰਕੇ ਦੇਖੋ, ਕਿੰਨੇ ਕਿੰਨੇ ਮਹਿੰਗੇ ਪਹਿਲਾਂ ਨਾਲੋਂ ਹੋ ਚੁੱਕੇ ਆ ਤੇ ਕਈ ਵਾਰੀ ਲੱਭਿਆਂ ਵੀ ਨਹੀਂ ਲੱਭਦੇ, ਪਰ ਫਿਰ ਵੀ ਲੋਕਾਂ ਨੂੰ ਲੈਣੇ ਵੀ ਪੈਂਦੇ ਆ ਤੇ ਲੋਕਾਂ ਨੂੰ ਰਹਿਣਾ ਵੀ ਪੈਂਦਾ। ਇਹ ਅਸਲ ਦੇ ਵਿੱਚ ਲੋਕ ਜਾਂ ਤਾਂ ਪੇਰੈਂਟਸ ਦੇ ਨਾਲ ਰਹਿ ਰਹੇ ਆ, ਐਕਸ ਪੇਰੈਂਟਸ ਦੇ ਨਾਲ ਰਹਿ ਰਹੇ ਆ, ਜਾਂ ਫਿਰ ਆਪਣੀਆਂ ਜਿਹੜੀਆਂ ਬੇਸਿਕ ਫੂਡ ਤੇ ਹੋਰ ਆ ਉਹਨਾਂ ਦੇ ਉੱਤੇ ਕੰਪਰੋਮਾਈਜ਼ ਕਰ ਰਹੇ ਆ ਤੇ ਰੈਂਟ ਅਫੋਰਡ ਕਰ ਰਹੇ ਆ। ਮਤਲਬ ਇਹ ਆ ਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਵੀ ਇਹ ਕਿਤੇ ਨਾ ਕਿਤੇ ਰੁਕ ਕੇ ਤੇ ਉਹਦੇ ਉੱਤੇ ਯਤਨ ਕਰ ਰਹੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਅਫੋਰਡ ਕੀਤਾ ਜਾ ਸਕੇ। ਜਿਹੜੀ ਅਫੋਰਡੇਬਲ ਰੈਂਟਲਸ ਨੇ ਉਹ ਘੱਟ ਨੇ, ਇੱਕ ਪਰਸੈਂਟ ਕਹਿ ਲਓ ਕਿ ਇੱਕ ਪਰਸੈਂਟ ਤੋਂ ਵੀ ਘੱਟ ਜਿਹੜੇ ਰੈਂਟਲ ਨੇ ਉਹ ਵੇਕੈਂਟ ਨੇ ਤੇ ਅਫੋਰਡੇਬਲ ਨੇ ਜਿਹੜੇ ਵੱਡੇ ਕੈਨੇਡਾ ਦੇ ਸ਼ਹਿਰ ਆ ਉਹਨਾਂ ਦੇ ਵਿੱਚ ਕਿਹਾ ਜਾ ਸਕਦਾ। ਅੱਧੇ ਤੋਂ ਜ਼ਿਆਦਾ ਕੈਨੇਡੀਅਨ ਕੈਨੇਡਾ ਦੇ ਵਿੱਚ ਜਿਹੜੇ ਕਿਰਾਏ 'ਤੇ ਰਹਿਣ ਵਾਲੇ ਨੇ ਉਹ ਤੀਹ ਪਰਸੈਂਟ ਤੋਂ ਆਪਣੀ ਜ਼ਿਆਦਾ ਆਮਦਨ ਕਿਰਾਏ ਦੇ ਵਿੱਚ ਲਾ ਰਹੇ ਆ। ਇਹ ਗੱਲ ਬਹੁਤ ਕਲੀਅਰ ਆ, ਜਦੋਂ ਕਿ ਨਿਯਮ ਇਹ ਹੈ ਕਿ ਤੁਹਾਡੀ ਤੀਹ ਪਰਸੈਂਟ ਆਮਦਨ ਇੱਧਰਲੇ ਪਾਸੇ ਲੱਗਣੀ ਚਾਹੀਦੀ ਹੈ। ਹੁਣ ਉਹਦੇ ਤੋਂ ਬਾਅਦ ਕਿਰਾਇਆ ਤਾਂ ਦੇਣਾ ਹੀ ਆ, ਫਿਰ ਹੋ ਕੀ ਰਿਹਾ? ਜਿਹੜੇ ਸਿੰਗਲ ਮੋਮ ਨੇ ਕਈ, ਉਹ ਦੂਜੇ ਨੇ ਉਹ ਆਪਣੀ ਆਮਦਨ ਇੱਧਰਲੇ ਪਾਸੇ ਲਾ ਰਹੇ ਆ ਜਿਹੜੀ ਉਹਨਾਂ ਨੇ ਫੈਮਿਲੀ ਫਰੈਂਡਸ ਜਾਂ ਦੂਜੇ ਪਾਸੇ ਕਿਸੇ ਨਾ ਕਿਸੇ ਪਾਸੇ ਲਾਉਣੀ ਸੀ। ਦੂਜਾ ਇਹ ਆ ਕਿ ਇੱਕ ਉੱਥੇ ਜਿਹੜਾ ਕੰਪਰੋਮਾਈਜ਼ ਕੀਤਾ ਜਾ ਰਿਹਾ ਕਿ ਕਿਉਂਕਿ ਰੈਂਟ ਦੀਆਂ ਕੋਸਟਾਂ ਵੱਧ ਚੁੱਕੀਆਂ ਆ, ਇਸ ਕਰਕੇ ਉਹ ਸ਼ੇਅਰਡ ਲਿਵਿੰਗ ਦੇ ਵਿੱਚ ਚਲੇ ਗਏ ਨੇ। ਰਹਿਣੇ ਸਾਰੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਇਕੱਲੇ ਚਾਹੁੰਦੇ ਆ, ਪਰ ਫਿਰ ਵੀ ਮਜਬੂਰੀ ਦੇ ਵਾਸਤੇ ਉਹਨਾਂ ਨੂੰ ਸ਼ੇਅਰਡ ਦੇ ਵਿੱਚ ਰਹਿਣਾ ਚਾਹੀਦਾ। ਕੁਛ ਜਿਹੜੇ ਰੈਂਟਰ ਨੇ ਉਹ ਜ਼ਿਆਦਾ ਜਿਹੜਾ ਅਰਨ ਕਰ ਰਹੇ ਆ, ਜਿੰਨਾ ਅਰਨ ਕਰ ਰਹੇ ਉਹ ਤੋਂ ਜ਼ਿਆਦਾ ਉਹਨਾਂ ਦਾ ਖਰਚਾ ਹੋ ਰਿਹਾ ਤੇ ਫਿਰ ਫਾਈਨੈਂਸ਼ੀਅਲ ਸਟਰਗਲ ਕੁਦਰਤੀ ਆ ਕੇ ਆ ਰਿਹਾ। ਜਿਹੜੇ ਬਹੁਤੇ ਕਿਰਾਏਦਾਰ ਨੇ ਉਹ ਰਿਕਮੈਂਡਡ ਤੀਹ ਪਰਸੈਂਟ ਤੋਂ ਜਦੋਂ ਜ਼ਿਆਦਾ ਆਪਣਾ ਆਮਦਨ ਦਾ ਪੇ ਕਰਦੇ ਆ ਤੇ ਇਹ ਤੀਹ ਪਰਸੈਂਟ ਤੋਂ ਵੱਧਦਾ ਵੱਧਦਾ ਕਹਿੰਦੇ ਤਰੇਹਠ ਪਰਸੈਂਟ ਤੱਕ ਚਲਿਆ ਜਾਂਦਾ।
ਰਾਇਲ ਲੀ ਪੇਜ ਦਾ ਸਰਵੇ ਹੋਇਆ, ਉਹਨੇ ਇਹ ਦੱਸਿਆ ਕਿ ਕੈਨੇਡੀਅਨਸ ਅੱਧੇ ਤੋਂ ਜ਼ਿਆਦਾ ਆਪਣੀ ਆਮਦਨ ਜਿਹੜੀ ਰੈਂਟ ਦੇ ਉੱਤੇ ਕਰ ਰਹੇ ਆ, ਸਪੈਸ਼ਲੀ ਬੀ ਸੀ ਤੇ ਅਟਲਾਂਟਿਕ ਕੈਨੇਡਾ ਦੇ ਵਿੱਚ। ਹੁਣ ਅਲਟਰਨੇਟਿਵ ਸੋਲੂਸ਼ਨਸ ਕੀ ਹੈ ਇਹਦੇ ਵਿੱਚ? ਜਾਂ ਕੁਝ ਤੇ ਲੋਕ ਮੂਵ ਹੋ ਰਹੇ ਆ ਚੀਪਰ ਰੈਂਟ ਦੇ ਕਰਕੇ, ਕੁਝ ਜਿਹੜੇ ਦੂਜੇ ਨੇ ਉਹ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਯਤਨ ਕਰ ਰਹੇ ਆ ਕਿ ਅਸੀਂ ਆਪਣਾ ਜਿਹੜਾ ਕੋਈ ਨਾ ਕੋਈ ਕਾਸਟ ਕੱਟ ਕਰਕੇ ਤੇ ਇਹਨੂੰ ਬਚਾ ਸਕੀਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।